ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel dev heer vlogs। ਤੇ ਅੱਜ ਦੀ ਵੀਡੀਓ ਬੜੀ ਜ਼ਰੂਰੀ ਆ, ਬੜੀ ਖਾਸ ਆ, ਕਿਉਂਕਿ ਇਹ ਗੱਲ ਵੀ ਲੋਕਾਂ ਦੇ ਅੰਦਰ ਬੜਾ ਵਹਿਮ ਪਾ ਦਿੰਦੀ ਆ। ਮੈਨੂੰ ਕਿਸੇ ਨੇ ਮੈਸੇਜ ਕੀਤਾ, ਕਹਿੰਦਾ ਵੀਰੇ ਮੈਨੂੰ ਕਿਸੇ ਬੰਦੇ ਨੇ ਕਿਹਾ ਕਿ ਤੂੰ ladi shah ਨੂੰ ਇੰਨਾ ਮੰਨਦਾ ਆ, ਤੂੰ ਹਰ ਵੀਰਵਾਰ nakodar ਜਾਂਦਾ ਆ ਜਾਂ ਪੀਰਾਂ ਦੇ ਦਰਬਾਰ ਤੇ ਜਾਂਦਾ ਆ, ਇੰਨਾ ਨਾ ਜਾਇਆ ਕਰ। ਜੇ ਤੂੰ ਜ਼ਿਆਦਾ ਮੰਨੇਗਾ ladi shah ਨੂੰ ਤਾਂ ਇਹਨਾਂ ਨੇ ਤੇਰਾ ਪਿੱਛਾ ਨਹੀਂ ਛੱਡਣਾ, ਅੱਗੇ ਤੇਰੇ ਜਵਾਕਾਂ ਨੂੰ ਵੀ ਤੰਗ ਕਰੂਗੇ, ਤੇਰੇ ਬੱਚਿਆਂ ਨੂੰ ਵੀ ਤੰਗ ਕਰੂਗੇ। ਕਹਿੰਦਾ ਮੈਨੂੰ ਸਮਝ ਨਾ ਲੱਗੇ ਕਿ ਉਸ ਬੰਦੇ ਨੇ ਇੰਨੀ ਗੱਲ ਕਹੀ ਆ ਤਾਂ ਮੈਂ ਡਰ ਗਿਆ ਕਿ ਯਾਰ ਇਹ ਕੀ ਚੱਕਰ ਆ ਵੀ ਇਦਾਂ ਹੁੰਦਾ ਆ। ਤਾਂ ਮੈਨੂੰ ਕਹਿੰਦੇ ਇੱਕੋ ਹੀ ਬੰਦਾ ਲੱਭਿਆ ਕਿ ਯਾਰ ਮੈਂ ਬਾਈ ਦੇਵ ਨੂੰ ਪੁੱਛਦਾ। ਤੇ ਮੈਂ ਫਿਰ ਉਹਨੂੰ ਕਿਹਾ ਸੀ ਵੀਰੇ ਮੈਂ ਇਹਦੇ ਤੇ ਵੀਡੀਓ ਬਣਾ ਕੇ ਸਾਂਝੀ ਕਰੂੰਗਾ। ਤੇ ਮੈਂ ਹੁਣ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਜਿਹੜੇ ਜਿਹੜੇ ਸੱਚੀ ਇਹ ਗੱਲ ਦਾ ਵਹਿਮ ਕਰਦੇ ਨੇ, ਜੇ ਤੁਸੀਂ ਕਿਸੇ ਵੀ ਪੀਰ ਨੂੰ ਮੰਨਦੇ ਹੋ, ਸਾਈਂ ਜੀ ਨੂੰ ਮੰਨਦੇ ਹੋ, ਬਾਪੂ ਲਾਲ ਬਾਦਸ਼ਾਹ ਸਰਕਾਰ ਨੂੰ ਮੰਨਦੇ ਹੋ, ਮਈਆ ਸਰਕਾਰ ਨੂੰ ਮੰਨਦੇ ਹੋ, ਕਿਸੇ ਵੀ ਗੁਰੂ ਪੀਰ ਨੂੰ ਜਦੋਂ ਮੰਨਦੇ ਹੋ ਨਾ ਤੁਸੀਂ, ਉਹ ਤੁਹਾਡਾ ਪਿੱਛਾ ਕਰਨ ਜਾਂ ਤੁਹਾਡਾ ਪਿੱਛਾ ਨਾ ਛੱਡਣ, ਤੁਹਾਡੇ ਨਾਲ ਨਾਲ ਹੀ ਰਹਿਣ, ਇਹੀ ਤਾਂ ਆਪਾਂ ਅਸਲ ਦੇ ਵਿੱਚ ਇਹੀ ਆਪਾਂ ਭਾਲਦੇ ਹੁੰਦੇ ਹਾਂ ਕਿ ਯਾਰ ਸਾਡਾ ਪੀਰ ਸਾਡੇ ਨਾਲ ਰਵੇ ਹਮੇਸ਼ਾ, ਕਦੇ ਦੂਰ ਨਾ ਹੋਵੇ, ਇਹੀ ਭਾਲਦੇ ਹੁੰਦੇ ਹਾਂ। ਪਰ ਜਦੋਂ ਇਹੀ ਗੱਲ ਕੋਈ ਤੀਜਾ ਬੰਦਾ ਕਹਿ ਦਿੰਦਾ, ਉਹਦਾ ਕਹਿਣ ਦਾ ਤਰੀਕਾ ਹੋਰ ਹੋ ਜਾਂਦਾ ਹਨਾ, ਉਦੋਂ ਆਪਾਂ ਡਰ ਜਾਂਦੇ ਹਾਂ ਕਿ ਯਾਰ ਇਹਨੇ ਏਦਾਂ ਕਿਹਾ। ਤੇ ਆਪਾਂ ਹੋਰ ਤਰੀਕੇ ਨਾਲ ਇਹੀ ਚੀਜ਼ ਮੰਗਦੇ ਹੁੰਦੇ ਹਾਂ ਕਿ ਸਾਈਂ ਜੀ ਹਮੇਸ਼ਾ ਨਾਲ ਰਹੋ। ਇਹ ਦੋ ਚੀਜ਼ਾਂ ਹੋ ਗਈਆਂ। ਇਸ ਤੋਂ ਬਾਅਦ ਮੰਨ ਲਓ ਤੁਸੀਂ ਸਾਈਂ ਜੀ ਨੂੰ ਮੰਨਦੇ ਹੋ, ਦਰਬਾਰ ਜਾਂਦੇ ਹੋ, ਤਾਂ ਉੱਥੇ ਦਰਬਾਰ ਜਾ ਕੇ ਹਰ ਵਾਰੀ ਜੇ ਤੁਸੀਂ ਇਹ ਅਰਦਾਸ ਕਰੋ ਕਿ ਸਰਕਾਰ ਤੁਹਾਨੂੰ ਮੈਂ ਪਿਆਰ ਕਰਦਾ ਹਾਂ, ਤੁਹਾਡੇ ਦਰਬਾਰ ਮੈਂ ਆਉਂਦਾ ਹਾਂ ਤੇ ਮੇਰੇ ਤੋਂ ਬਾਅਦ ਮੇਰੇ ਬੱਚੇ ਵੀ ਆਇਆ ਕਰਨਗੇ, ਜੇ ਤੁਸੀਂ ਇਦਾਂ ਸਾਈਂ ਜੀ ਦੇ ਅੱਗੇ ਅਰਦਾਸ ਕਰਦੇ ਹੋ ਤੇ ਕੱਲ ਨੂੰ ਤੁਹਾਡੇ ਬੱਚੇ ਨਾ ਮੰਨਣ, ਨਾ ਆਉਣ, ਫੇਰ ਮੈਂ ਕਹਿ ਸਕਦਾ ਕਿ ਹਾਂ ਯਾਰ ਇਹ ਇੱਥੇ ਆਪਣੀ ਗਲਤੀ ਆ ਕਿ ਆਪਾਂ ਨੂੰ ਆਪਣਾ ਪਤਾ ਆ, ਆਪਾਂ ਆਪਣੇ ਅੱਗੇ ਬੱਚਿਆਂ ਦਾ ਕਿਵੇਂ ਸੋਚ ਸਕਦੇ ਹਾਂ ਕਿ ਉਹ ਦਰਬਾਰ ਆਉਣਗੇ ਜਾਂ ਨਹੀਂ ਆਉਣਗੇ, ਹਨਾ, ਉਹ ਪਤਾ ਨਹੀਂ ਉਹ ਕਿਹਨਾਂ ਨੂੰ ਮੰਨੂਗੇ। ਸੋ ਇੱਥੇ ਆਪਣੀ ਗਲਤੀ ਆ। ਤੁਸੀਂ ਦਰਬਾਰ ਜਾਂਦੇ ਹੋ, ਤੁਸੀਂ ਜਿਹਨੂੰ ਵੀ ਮੰਨਦੇ ਹੋ ਨਾ, ਉਹਨਾਂ ਕੋਲ ਜਾ ਕੇ ਇਹੀ ਅਰਦਾਸ ਕਰੋ ਕਿ ਸਰਕਾਰ ਮੈਂ ਆਉਣਾ ਆ, ਜਦੋਂ ਤੱਕ ਮੈਂ ਆ ਮੈਂ ਆਉਂਗਾ। ਜੇ ਤੁਸੀਂ ਚਿਰਾਗ ਜਗਾਉਂਦੇ ਹੋ ਉਹਨਾਂ ਦੇ ਨਾਮ ਦਾ, ਉਦੋਂ ਵੀ ਇਹੀ ਅਰਦਾਸ ਕਰੋ ਕਿ ਸਰਕਾਰ ਜਦੋਂ ਤੱਕ ਮੇਰਾ ਜੀ ਕਰੂਗਾ ਮੈਂ ਚਿਰਾਗ ਜਗਾਊਂਗਾ, ਕਿ ਮੇਰੇ ਅੱਗੇ ਬੱਚੇ ਚਿਰਾਗ ਜਗਾਉਣ ਜਾਂ ਨਾ ਜਗਾਉਣ, ਦਰਬਾਰ ਆਉਣ ਜਾਂ ਨਾ ਆਉਣ, ਇਹਦੀ ਮੈਂ ਗਰੰਟੀ ਨਹੀਂ ਲੈਂਦਾ। ਸੋ ਮੈਂ ਜਿੰਨੀ ਦੇਰ ਤੱਕ ਆਊਂਗਾ ਤੁਸੀਂ ਇਸ ਚੀਜ਼ ਦਾ ਧਿਆਨ ਰੱਖਿਓ ਕਿ ਬਸ ਮੇਰੇ ਨਾਲ ਰਹੋ। ਮੇਰੇ ਤੋਂ ਬਾਅਦ ਮੇਰੇ ਬੱਚੇ ਜੇ ਆਉਂਦੇ ਨੇ ਤਾਂ ਚੰਗੀ ਗੱਲ, ਨਹੀਂ ਆਉਂਦੇ ਤਾਂ ਉਹ ਤੰਗ ਨਾ ਹੋਣ, ਇਹ ਅਰਦਾਸ ਕਰੋ।
ਬਾਕੀ ਕੋਈ ਡਰਾਉਂਦਾ ਆ ਤਾਂ ਉਹਨੂੰ ਹੱਥ ਜੋੜੋ ਕਿ ਬਾਈ ਠੀਕ ਆ, ਤੂੰ ਜੋ ਕਿਹਾ ਠੀਕ ਆ, ਕੋਈ ਚੱਕਰ ਨਹੀਂ। ਸੋ ਇਸ ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਜਿੰਨੇ ਵੀ ਲੋਕ ਇਦਾਂ ਦੇ ਵਹਿਮ ਦੇ ਵਿੱਚ ਵੜੇ ਹੋਏ ਨੇ, ਉਹ ਨਿਕਲ ਸਕਣ। ਜੈ ਸਾਈਂ ਜੀ ਦੀ।